ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਅੱਜ ਜੋ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਿੱਖਾਂ ਦੇ ਪਹਿਲੇ ਗੁਰੂ ਆ, ਉਹਨਾਂ ਦਾ ਅਵਤਾਰ ਪੁਰਬ ਆ ਭਲਕੇ 15 ਤਰੀਕ ਨੂੰ। ਇੱਥੋਂ ਡੇਰੇ ਸਾਹਿਬ ਤੋਂ ਜਿਹੜੇ ਇੱਥੇ ਲੋਕਲ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਸਰਦਾਰ ਗੁਰਵਿੰਦਰ ਸਿੰਘ ਜੀ ਟੋਨੀ ਸਾਹਿਬ, ਉਹਨਾਂ ਦੇ ਉਦਮ ਦਾ ਸਦਕਾ ਉਹਨਾਂ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਸੰਗਤਾਂ ਨੂੰ ਨਾਲ ਲੈ ਕੇ ਨਗਰ ਕੀਰਤਨ ਡੇਰੇ ਸਾਹਿਬ ਤੋਂ ਲੈ ਕੇ ਸੁਲਤਾਨਪੁਰ ਸਾਹਿਬ ਇਹ ਉੱਥੇ ਨਗਰ ਕੀਰਤਨ ਲੈ ਕੇ ਜਾਂਦੇ ਨੇ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੰਨੇ ਵੀ ਕੋਈ ਪੀਰ ਪੈਗੰਬਰ ਹੋਏ ਆ, ਜਿਹਨੂੰ ਕਿਸੇ ਨੂੰ ਲੋੜ ਹੁੰਦੀ ਸੀ, ਉਹ ਆਪ ਉਹਨਾਂ ਕੋਲੇ ਆਉਂਦਾ ਸੀ, ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵਿਗੜਿਆਂ ਲੋਕਾਂ ਕੋਲੇ ਜਾ ਕੇ ਉਹਨਾਂ ਨੇ ਆਪ ਉਹਨਾਂ ਨੂੰ ਸੁਧਾਰਿਆ। ਐਸੇ ਗੁਰੂ ਸਨ ਉਹ। ਉਹਨਾਂ ਨੇ ਸ਼ਬਦਾਂ ਨਾਲ, ਪ੍ਰੇਮ ਨਾਲ ਸਾਰਿਆਂ ਨੂੰ ਸਮਝਾ ਕੇ ਸੁਧਾਰ ਕੀਤਾ। ਉਹਨਾਂ ਦੇ ਅਵਤਾਰ ਪੁਰਬ ਦੇ ਸੰਬੰਧ ਵਿੱਚ ਅੱਜ ਇੱਥੋਂ ਡੇਰੇ ਸਾਹਿਬ ਤੋਂ ਨਗਰ ਕੀਰਤਨ ਲੈ ਕੇ ਸੰਗਤਾਂ ਬੜੇ ਜਾਹੋ ਜਲਾਲ ਨਾਲ ਜਾ ਰਹੀਆਂ ਨੇ। ਸੋ ਬੜੀ ਖੁਸ਼ੀ ਦੀ ਗੱਲ ਹੈ। ਅੱਜ ਜੋ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਿੱਖਾਂ ਦੇ ਪਹਿਲੇ ਗੁਰੂ ਆ, ਉਹਨਾਂ ਦਾ ਅਵਤਾਰ ਪੁਰਬ ਆ ਭਲਕੇ 15 ਤਰੀਕ ਨੂੰ। ਇੱਥੋਂ ਡੇਰੇ ਸਾਹਿਬ ਤੋਂ ਜਿਹੜੇ ਇੱਥੇ ਲੋਕਲ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਸਰਦਾਰ ਗੁਰਵਿੰਦਰ ਸਿੰਘ ਜੀ ਟੋਨੀ ਸਾਹਿਬ, ਉਹਨਾਂ ਦੇ ਉਦਮ ਦਾ ਸਦਕਾ ਉਹਨਾਂ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਸੰਗਤਾਂ ਨੂੰ ਨਾਲ ਲੈ ਕੇ ਨਗਰ ਕੀਰਤਨ ਡੇਰੇ ਸਾਹਿਬ ਤੋਂ ਲੈ ਕੇ ਸੁਲਤਾਨਪੁਰ ਸਾਹਿਬ ਇਹ ਉੱਥੇ ਨਗਰ ਕੀਰਤਨ ਲੈ ਕੇ ਜਾਂਦੇ ਨੇ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੰਨੇ ਵੀ ਕੋਈ ਪੀਰ ਪੈਗੰਬਰ ਹੋਏ ਆ, ਜਿਹਨੂੰ ਕਿਸੇ ਨੂੰ ਲੋੜ ਹੁੰਦੀ ਸੀ, ਉਹ ਆਪ ਉਹਨਾਂ ਕੋਲੇ ਆਉਂਦਾ ਸੀ, ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵਿਗੜਿਆਂ ਲੋਕਾਂ ਕੋਲੇ ਜਾ ਕੇ ਉਹਨਾਂ ਨੇ ਆਪ ਉਹਨਾਂ ਨੂੰ ਸੁਧਾਰਿਆ। ਐਸੇ ਗੁਰੂ ਸਨ ਉਹ। ਉਹਨਾਂ ਨੇ ਸ਼ਬਦਾਂ ਨਾਲ, ਪ੍ਰੇਮ ਨਾਲ ਸਾਰਿਆਂ ਨੂੰ ਸਮਝਾ ਕੇ ਸੁਧਾਰ ਕੀਤਾ। ਉਹਨਾਂ ਦੇ ਅਵਤਾਰ ਪੁਰਬ ਦੇ ਸੰਬੰਧ ਵਿੱਚ ਅੱਜ ਇੱਥੋਂ ਡੇਰੇ ਸਾਹਿਬ ਤੋਂ ਨਗਰ ਕੀਰਤਨ ਲੈ ਕੇ ਸੰਗਤਾਂ ਬੜੇ ਜਾਹੋ ਜਲਾਲ ਨਾਲ ਜਾ ਰਹੀਆਂ ਨੇ। ਸੋ ਬੜੀ ਖੁਸ਼ੀ ਦੀ ਗੱਲ ਹੈ। ਅੱਜ ਜੋ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਿੱਖਾਂ ਦੇ ਪਹਿਲੇ ਗੁਰੂ ਆ, ਉਹਨਾਂ ਦਾ ਅਵਤਾਰ ਪੁਰਬ ਆ ਭਲਕੇ 15 ਤਰੀਕ ਨੂੰ। ਇੱਥੋਂ ਡੇਰੇ ਸਾਹਿਬ ਤੋਂ ਜਿਹੜੇ ਇੱਥੇ ਲੋਕਲ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਸਰਦਾਰ ਗੁਰਵਿੰਦਰ ਸਿੰਘ ਜੀ ਟੋਨੀ ਸਾਹਿਬ, ਉਹਨਾਂ ਦੇ ਉਦਮ ਦਾ ਸਦਕਾ ਉਹਨਾਂ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਸੰਗਤਾਂ ਨੂੰ ਨਾਲ ਲੈ ਕੇ ਨਗਰ ਕੀਰਤਨ ਡੇਰੇ ਸਾਹਿਬ ਤੋਂ ਲੈ ਕੇ ਸੁਲਤਾਨਪੁਰ ਸਾਹਿਬ ਇਹ ਉੱਥੇ ਨਗਰ ਕੀਰਤਨ ਲੈ ਕੇ ਜਾਂਦੇ ਨੇ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੰਨੇ ਵੀ ਕੋਈ ਪੀਰ ਪੈਗੰਬਰ ਹੋਏ ਆ, ਜਿਹਨੂੰ ਕਿਸੇ ਨੂੰ ਲੋੜ ਹੁੰਦੀ ਸੀ, ਉਹ ਆਪ ਉਹਨਾਂ ਕੋਲੇ ਆਉਂਦਾ ਸੀ, ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵਿਗੜਿਆਂ ਲੋਕਾਂ ਕੋਲੇ ਜਾ ਕੇ ਉਹਨਾਂ ਨੇ ਆਪ ਉਹਨਾਂ ਨੂੰ ਸੁਧਾਰਿਆ। ਐਸੇ ਗੁਰੂ ਸਨ ਉਹ। ਉਹਨਾਂ ਨੇ ਸ਼ਬਦਾਂ ਨਾਲ, ਪ੍ਰੇਮ ਨਾਲ ਸਾਰਿਆਂ ਨੂੰ ਸਮਝਾ ਕੇ ਸੁਧਾਰ ਕੀਤਾ। ਉਹਨਾਂ ਦੇ ਅਵਤਾਰ ਪੁਰਬ ਦੇ ਸੰਬੰਧ ਵਿੱਚ ਅੱਜ ਇੱਥੋਂ ਡੇਰੇ ਸਾਹਿਬ ਤੋਂ ਨਗਰ ਕੀਰਤਨ ਲੈ ਕੇ ਸੰਗਤਾਂ ਬੜੇ ਜਾਹੋ ਜਲਾਲ ਨਾਲ ਜਾ ਰਹੀਆਂ ਨੇ। ਸੋ ਬੜੀ ਖੁਸ਼ੀ ਦੀ ਗੱਲ ਹੈ।